ਅਸੀਂ ਰਾਤ ਨੂੰ 12 ਵਜੇ ਆਟੇ ਵਾਲੇ ਗੋਲਗੱਪੇ ਬਣਾ ਕੇ ਤੇ ਸਵੇਰ 4 ਵਜੇ ਸੂਜੀ ਵਾਲੇ ਗੋਲਗੱਪੇ ਬਣਾਉਂਦੇ ਆ। 4 ਘੰਟੇ ਪਏ ਨੇ ਇੱਕ ਦਿਨ ਦੇ ਵਿੱਚ।
ਅੱਛਾ, ਚਾਰ।
ਚੀਜ਼ ਆਪਣੀ ਜੇ ਕੋਈ ਫੂਡ ਕਿਸੇ ਵੀ ਚੀਜ਼ ਚੈੱਕ ਕਰਾ ਲੈਣ, ਕਿਸੇ ਵੀ ਚੀਜ਼ ਦਾ ਸੈਂਪਲ ਭਰ ਲੈਣ, ਦਹੀਂ ਦਾ, ਪਾਣੀ ਦਾ, ਗੋਲਗੱਪਿਆਂ ਦਾ, ਕਿਸੇ ਵੀ ਚੀਜ਼ ਦਾ ਹੀ।
ਅੱਛਾ ਜੀ। ਬਿਲਕੁਲ।
ਕਿਸੇ ਵੀ ਚੀਜ਼ ਵਿੱਚ ਕੋਈ ਚੀਜ਼ ਦੀ ਮਿਲਾਵਟ ਨਹੀਂ ਹੋਣੀ, ਮੈਦੇ ਤੱਕ ਨਹੀਂ ਵਰਤਦੇ ਅਸੀਂ, ਕੱਲਾ ਆਟੇ ਦੇ ਗੋਲਗੱਪੇ ਬਣਾਉਂਦੇ। ਜਿੱਦੇ ਵੀਡੀਓ ਪਹਿਲਾਂ ਬਣੀ ਸੀ, ਉਹਦੇ ਹੀ ਪ੍ਰਵਾਸੀ ਭਰਾਵਾਂ ਨੂੰ ਥੋੜਾ ਗਲਤ ਵਰਡਿੰਗ ਬੋਲ ਗਏ ਸੀਗੇ।
ਅੱਛਾ।
ਉਹਨਾਂ ਲਈ ਸਾਰਿਆਂ ਤੋਂ ਮਾਫੀ ਮੰਗਦੇ ਜੀ, ਸਾਰੇ ਪ੍ਰਵਾਸੀ ਭਰਾਵਾਂ ਤੋਂ ਹੀ ਮਾਫੀ ਮੰਗਦੇ ਹਾਂ।
ਬਿਲਕੁਲ ਸਹੀ।
ਘਬਰਾਹਟ ਦੇ ਵਿੱਚ, ਹੈਜ਼ੀਟੇਸ਼ਨ ਵਿੱਚ ਕੈਮਰੇ ਮੂਹਰੇ ਹੋ ਜਾਂਦਾ, ਹੋ ਗਿਆ, ਪਰ ਮੈਂ ਸਾਰਿਆਂ ਤੋਂ ਬਹੁਤ ਜ਼ਿਆਦਾ ਗਿਲਟੀ ਫੀਲ ਕੀਤਾ ਉਹ ਗੱਲ ਵਾਸਤੇ।
ਹਾਂਜੀ ਹਾਂਜੀ। ਸਮਾਂ ਵੀ ਝੁਕ ਜੂ, ਤੂੰ ਮੂਹਰੇ ਅੜ ਕੇ ਤਾਂ ਦੇਖ, ਸਵਾਦ ਬਹੁਤ ਆਊ, ਸੱਚੀ ਜ਼ਿੰਦਗੀ ਨਾਲ ਤੂੰ ਲੜ ਕੇ ਤਾਂ ਦੇਖ। ਕਹਿੰਦੇ ਕਿਸਮਤ ਮਿਹਨਤ ਕੀਤਿਆਂ ਬਦਲਦੀ ਹੈ, ਆਲਸ ਤਾਂ ਬੰਦੇ ਨੂੰ ਮੂੰਹ ਤੱਕ ਧੋਣ ਨਹੀਂ ਦਿੰਦਾਗਾ। ਉਸੇ ਮੁੱਦੇ ਦੀ ਨਜ਼ਰ ਰੱਖਦਿਆਂ ਅੱਜ ਨੌਜਵਾਨ ਨੂੰ ਤੁਹਾਨੂੰ ਉਸ ਨਾਲ ਮਿਲਾਉਣ ਲੱਗੇ ਆ ਜਿਹਨੇ ਆਪਣੇ ਪੈਕੇਜ, ਗੋਲ ਗੱਪਿਆਂ ਦੇ ਵੀ ਪੈਕੇਜ ਰੱਖੇ ਹੋਏ ਆ। ਠੀਕ ਹੈ, 149 ਰੁਪਏ ਦੇ ਵਿੱਚ ਚਾਰ ਜੀ ਬਿਲਕੁਲ ਅਨਲਿਮਟਿਡ ਗੋਲ ਗੱਪੇ ਖਾ ਸਕਦੇ ਆ ਤੇ 99 ਰੁਪਏ ਦੇ ਵਿੱਚ ਦੋ ਜਾਣੇ ਅਨਲਿਮਟਿਡ ਗੋਲ ਗੱਪੇ ਖਾ ਸਕਦੇ ਆ। ਆਪਾਂ ਉਹ ਨੌਜਵਾਨ ਨਾਲ ਗੱਲ ਕਰਾਂਗੇ, ਉਹਨਾਂ ਨੇ ਇਹ ਪਲਾਨ ਕਿਵੇਂ ਸੋਚਿਆ। ਜਿਹੜੀ ਪਿਛਲੇ ਦਿਨ ਇਹਨਾਂ ਦੀ ਸੋਸ਼ਲ ਮੀਡੀਆ ਤੇ ਖਬਰ ਕਾਫੀ ਜ਼ਿਆਦਾ ਪੋਸਟ ਵਾਇਰਲ ਹੋ ਰਹੀ ਹੈ, ਉਹਦੇ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ।
ਠੀਕ ਹੋ?
ਹਾਂਜੀ ਹਾਂਜੀ, ਬਹੁਤ
ਕਿੰਨੀ ਕੁ ਰੱਬ ਦੀ ਕਿਰਪਾ ਹੋਈ ਤੁਹਾਡੇ ਤੇ?
ਬਹੁਤ ਵਧੀਆ ਚੱਲੀ ਜਾਂਦਾ ਮਹਾਰਾਜ ਦੀ ਕਿਰਪਾ ਨਾਲ।
ਚਲੋ, ਤੇ ਜਿਹੜੇ ਤੁਹਾਡੀ ਪੋਸਟ ਵਾਇਰਲ ਕਰਨ ਵਾਲੇ ਸੀਗੇ, ਮੈਂ ਸੁਣਿਆ ਉਹ ਬਾਈ ਤੁਹਾਡੇ ਇੱਥੇ ਲੋਕਲ ਹੀ ਸੀਗੇ।
ਹਾਂਜੀ, ਲੋਕਲ ਹੀ ਸੀਗੇ। ਇੱਕ ਬਾਹਰੋਂ ਆਏ ਕਸਟਮਰ, ਉਹਦੇ ਗੋਲਗੱਪੇ ਖਾਣ ਆਏ ਸੀਗੇ, ਉਹਨਾਂ ਨੇ ਪੋਸਟ ਵਾਇਰਲ ਕੀਤੀ ਸਭ ਤੋਂ ਪਹਿਲਾਂ ਸਾਡੀ।
ਅੱਛਾ ਜੀ, ਠੀਕ ਹੈ ਜੀ।
ਸਭ ਤੋਂ
ਤੇ ਗੋਲਗੱਪੇ ਮੈਂ ਸੁਣਿਆ ਤੁਸੀਂ ਕਾਫੀ ਸਵਾਦ ਬਣਾਉਂਦੇ ਹੋ। ਅੱਜ ਤੁਹਾਡੇ ਤੋਂ 2 ਮਿੰਟ ਅਸੀਂ ਲਵਾਂਗੇ, ਕਸਟਮਰ ਤੁਹਾਡੇ ਕੋਲ ਰਸ਼ ਵੀ ਕਾਫੀ ਜ਼ਿਆਦਾ ਗਾ। ਤੇ ਜਿਹੜੇ ਤੁਹਾਡੇ ਕੋਲ ਕਿੱਥੋਂ ਕਿੱਥੋਂ ਦੂਰੋਂ ਖਾਣ ਆਉਂਦੇ ਲੋਕੀ?
ਕਾਫੀ ਦੂਰੋਂ ਦੂਰੋਂ ਆਉਂਦੇ ਜੀ। ਕੱਲ੍ਹ ਉਹ ਲੋਕਾਂ ਨੂੰ ਪਸੰਦ ਲੱਗਦੇ, ਅਸੀਂ ਤਾਂ ਦੇਸੀ ਤਰੀਕੇ ਨਾਲ ਬਣਾਉਂਦੇ ਆ ਜਮਾਂ ਨਾਰਮਲ।
ਅੱਛਾ,
ਹਾਂਜੀ, ਉਹ ਲੋਕਾਂ ਨੂੰ ਪਸੰਦ ਲੱਗਦੇ, ਉਹ ਵੱਖਰੀ ਗੱਲ ਹੈ ਜੀ।
ਵੇਖੋ ਬਾਈ ਕਹਿੰਦਾ ਵੀ ਕਈ ਕੈਮੀਕਲ ਪਾ ਕੇ ਬਣਾਉਂਦੇ ਆ ਤੇ ਕਈ ਆਪਾਂ ਕਹਿੰਦਾ ਦੇਸੀ ਤਰੀਕੇ ਨਾਲ ਗੋਲਗੱਪੇ ਬਣਾਉਂਦੇ ਆ। ਬਿਲਕੁਲ
ਕਿਸੇ ਵੀ ਚੀਜ਼ ਆਪਣੀ ਜੇ ਕੋਈ ਫੂਡ ਕਿਸੇ ਵੀ ਚੀਜ਼ ਚੈੱਕ ਕਰਾ ਲੈਣ, ਕਿਸੇ ਵੀ ਚੀਜ਼ ਦਾ ਸੈਂਪਲ ਭਰ ਲੈਣ, ਦਹੀਂ ਦਾ, ਪਾਣੀ ਦਾ, ਗੋਲਗੱਪਿਆਂ ਦਾ, ਕਿਸੇ ਵੀ ਚੀਜ਼ ਦਾ ਹੀ।
ਅੱਛਾ ਜੀ, ਬਿਲਕੁਲ।
ਕਿਸੇ ਵੀ ਚੀਜ਼ ਵਿੱਚ ਕੋਈ ਚੀਜ਼ ਦੀ ਮਿਲਾਵਟ ਨਹੀਂ ਹੋਣੀ, ਮੈਦੇ ਤੱਕ ਨਹੀਂ ਵਰਤਦੇ ਅਸੀਂ, ਕੱਲਾ ਆਟੇ ਦੇ ਗੋਲਗੱਪੇ ਬਣਾਉਂਦੇ ਹਾਂ।
ਅੱਛਾ, ਕੱਲੇ ਆਟੇ ਦੇ ਗੋਲ।
ਮੈਦਾ ਵੀ ਨਹੀਂ ਵਰਤਦੇ ਗੋਲਗੱਪੇ 'ਚ ਅਸੀਂ।
ਮੇਰੇ ਹਿਸਾਬ ਨਾਲ ਤੁਹਾਡੇ ਗੋਲਗੱਪੇ ਖਤਮ ਵੀ ਹੋ ਚੱਲੇ ਆ, ਤੁਸੀਂ ਹੋਰ ਵੀ ਬਣਾਏ ਕੇ ਰੱਖੇ ਹੋਣੇ।
ਹਾਂਜੀ ਬਾਈ, ਇਹ ਗੋਲਗੱਪੇ ਆਈ ਜਾਂਦਾ, ਮੇਰਾ ਭਰਾ ਲੈ ਕੇ ਆਉਂਦਾ।
ਅੱਛਾ, ਆਈ ਜਾਂਦਾ ਹੈਗਾ।
ਹਾਂਜੀ,
ਪਰਿਵਾਰ ਦੇ ਵਿੱਚ ਕਿੰਨੇ ਜੀ ਹੋ ਤੁਸੀਂ ਜੀ?
ਪੰਜ ਜਾਣੇ ਬਾਈ, ਤਿੰਨ ਭਰਾ ਸੀ, ਦੋ ਮੇਰੇ ਮਾਂ।
ਅੱਛਾ, 5 ਜਣ। ਠੀਕ ਹੈ ਜੀ। ਤੇ ਕਿੰਨੇ ਤੁਸੀਂ ਭਰਾ ਇੱਥੇ ਕਿੰਨੇ ਕੰਮ ਕਰਦੇ ਹੋ ਜੀ?
ਦੋ ਭਰਾ ਕੰਮ ਕਰਦੇ।
ਦੋ ਭਰਾ ਜਿਹੜੇ ਤੁਸੀਂ ਇਸ ਸਟਾਲ ਤੇ ਕੰਮ ਕਰਦੇ ਹੋ।
ਹਾਂਜੀ,
ਤੇ ਤੁਹਾਡੇ ਫਾਦਰ ਸਾਹਿਬ ਜੀ ਉਹ ਘਰੇ ਹੁੰਦੇ ਆ, ਉਹ ਵੀ ਕੋਈ ਕੰਮ ਕਰਦੇ ਆ ਜੀ?
ਉਹ ਘਰੇ ਹੀ ਹੁੰਦੇ ਜੀ। ਨਹੀਂ, ਉਹਨਾਂ ਨੂੰ ਅਧਰੰਗ ਹੋ ਗਿਆ ਸੀ, ਉਹ ਘਰੇ ਹੀ ਹੁੰਦੇ ਆ ਇਸ ਟਾਈਮ।
ਅੱਛਾ ਜੀ।
ਹਾਂ,
ਕਿੰਨੇ ਪੜ੍ਹੇ ਲਿਖੇ ਕਿੰਨੇ ਹੋ ਤੁਸੀਂ ਵੀਰ ਜੀ?
12 ਪਾਸ।
12 ਪਾਸ। ਉਸ ਤੋਂ ਬਾਅਦ ਸੁਪਨਾ ਤੁਸੀਂ ਇਹ ਸੋਚਿਆ ਵੀ ਮੈਂ ਰੇਹੜੀ ਲਾ ਲਾਂ, ਆਪਣਾ ਸਟਾਲ ਲਾ ਲਾਂ।
ਹਾਂਜੀ ਹਾਂਜੀ,
ਪਲੱਸ 2 ਤੋਂ ਬਾਅਦ ਤੁਸੀਂ ਆਪਣਾ ਕੰਮ ਕਰਨਾ ਸਟਾਰਟ ਕੀਤਾ ਜੀ?
ਕੰਮ ਤਾਂ ਅਸੀਂ 7ਵੀਂ ਕਲਾਸ ਦੇ ਕਰਦੇ ਹਾਂ।
ਅੱਛਾ, ਕੰਮ ਜਿਹੜਾ ਆਪਣਾ ਉਹ 7ਵੀਂ ਕਲਾਸ ਤੋਂ ਕਰਨਾ ਸਟਾਰਟ ਕੀਤਾ।
golgappe 7ਵੀਂ ਕਲਾਸ ਦੇ ਵਿੱਚ ਨੇ ਸ਼ੁਰੂ ਕੀਤੇ।
ਅੱਛਾ ਜੀ, ਤੁਸੀਂ ਫਿਰ ਜਿਹੜਾ ਤੁਹਾਡਾ ਭਰਾ ਨਾਲ ਹੈਲਪ ਕਰਾਉਂਦਾ ਗਾ, ਤੇ ਜਿਹੜੇ golgappe ਆ ਉਹ ਤੁਸੀਂ ਫਿਰ ਦੋਨੇ ਭਰਾ ਇਕੱਠੇ ਬਹਿ ਕੇ ਬਣਾਉਂਦੇ ਕਿ ਨਾਲ ਕੋਈ ਹੈਲਪ ਵੀ ਕਰਦਾ ਗਾ?
ਨਹੀਂ, ਘਰ ਦੇ ਕਰਦੇ ਹੈਲਪ ਸਾਰੇ ਜਣੇ ਇਕੱਠੇ ਬਣਾਉਂਦੇ।
ਅੱਛਾ ਜੀ, ਇਕੱਠੇ ਬਣਾਉਂਦੇ ਆ। ਵੇਖੋ ਸਪੀਡ ਵੀ ਬਹੁਤ ਤੇਜ਼ ਆ। ਚਾਰ ਮੇਰੇ ਹਿਸਾਬ ਨਾਲ ਤੁਸੀਂ ਇਹ ਕੀ ਚੀਜ਼ ਪੈਕ ਕਰ ਰਹੇ ਹੋ?
ਦਹੀਂ ਭੱਲੇ ਜੀ ਚਾਰ।
ਅੱਛਾ, ਚਾਰ ਦਹੀਂ ਭੱਲੇ ਫਾਸਟ ਫਾਸਟ ਪੈਕ ਵੀ ਕਰਤੇ ਆ। ਤੇ ਤੁਹਾਡੇ ਕੋਲ ਰਸ਼ ਵੀ ਬਹੁਤ ਜ਼ਿਆਦਾ ਗਾ। ਜਿਹੜੇ ਆਸੇ ਪਾਸਿਓਂ golgappe ਖਾਣ ਆਉਂਦੇ ਆ ਉਹਨਾਂ ਤੋਂ ਵੀ ਆਪਾਂ ਪੁੱਛਾਂਗੇ। ਅੰਕਲ ਜੀ, ਜਿਹੜੇ ਤੁਸੀਂ golgappe ਖਾਂਦੇ ਹੋ, ਸਵਾਦ ਹੁੰਦੇ ਆ ਇਹਨਾਂ ਦੇ?
ਹਾਂ, ਬਹੁਤ ਵਧੀਆ ਹੁੰਦੀ ਹੈ ਜੀ।
ਅੱਛਾ ਜੀ, ਕੋਈ ਐਂ ਤਾਂ ਨਹੀਂ ਕਿ ਵੀ ਤੇਜ਼ਾਬ ਬਣ ਗਿਆ ਜਾਂ ਕੁਝ ਹੋਰ ਹੋ ਗਿਆ?
ਹਾਂ, ਬਹੁਤ ਚੰਗੀ। ਨਾ ਨਾ ਨਾ, ਕੁਛ ਨਹੀਂ ਬਣਦਾ ਹੈਗਾ, ਬਹੁਤ ਵਧੀਆ ਬਣਾਉਂਦੇ ਆ।
ਅੱਛਾ, ਨੈਚੁਰਲੀ ਤਰੀਕੇ ਨਾਲ।
ਹਾਂ ਹਾਂ, ਬਹੁਤ ਤਰੀਕੇ ਨਾਲ ਸਿਆਣੇ ਆ ਮੁੰਡੇ, 12-12 ਜਮਾਤਾਂ ਪੜ੍ਹੇ ਆ। ਨਹੀਂ ਨਹੀਂ, ਇਹੋ ਜਿਹੀਆਂ ਗੌਰਮੈਂਟਾਂ ਹੋਣ ਤਾਂ ਇਹੋ ਜਿਹੇ ਮੁੰਡੇ ਮਿਲਟਰੀ 'ਚ ਭਰਤੀ ਹੋਣ ਜਾਂ ਪੁਲਿਸ 'ਚ ਭਰਤੀ ਹੋਣ, ਤੇ ਵਿਚਾਰੇ ਕੀ ਕੰਮ ਕਰਦੇ ਆ, ਵੇਖ ਲਓ ਤੁਸੀਂ ਆਪ ਹੀ ਵੇਖੋ।
ਬਿਲਕੁਲ। ਵੇਖੋ, ਪਰ ਫਿਰ ਵੀ ਅੱਛਾ ਜੀ, ਵੇਖੋ ਫਿਰ ਵੀ ਸਿਆਣਪ ਵਾਲੀ ਗੱਲ ਆ, ਪੜ੍ਹੇ ਲਿਖੇ ਮੁੰਡੇ ਆ, ਨੌਜਵਾਨ ਆ।
ਇਹ ਗੌਰਮੈਂਟਾਂ ਦੀਆਂ ਕਮੀਆਂ ਸਾਰੀਆਂ।
ਕਈ ਅੱਜ ਕੱਲ੍ਹ ਪੜ੍ਹੇ ਲਿਖੇ ਨੌਜਵਾਨ ਉਹ ਨਸ਼ੇ ਤੇ ਲੱਗ ਜਾਂਦੇ ਆ, ਪਰ ਕਿਰਤ ਕਰਨ ਤੇ ਲੱਗੇ ਆ।
ਬੜੇ ਬੜੇ ਜੀ, ਬੜੇ ਨਸ਼ੇ ਤੇ ਲੱਗੇ, ਬਹੁਤ ਦੁਨੀਆ ਨਸ਼ੇ ਤੇ ਲੱਗੀ ਬੇਹੱਦ।
ਵੇਖੋ ਲੋਕ ਵੀ ਇਹਨਾਂ ਦੀ ਸਿਫਤ ਕਰ ਰਹੇ ਆ ਬਈ, ਤੁਹਾਡੇ ਜਿਹੜੇ ਲੋਕ ਵੀ ਸਿਫਤ ਕਰ ਰਹੇ ਆ ਹਨਾ। ਬਿਲਕੁਲ ਬਿਲਕੁਲ, ਲੋਕ ਵੀ ਸਿਫਤਾਂ ਕਰ ਰਹੇ ਆ। ਤੇ ਪਰ ਵੀਰ ਜੀ, ਤੁਹਾਡੇ ਜਿਹੜੇ ਭਰਾ ਹੈ, ਜਿਹੜਾ ਤੁਹਾਡਾ ਤੀਜਾ ਬ੍ਰਦਰ ਹੈ, ਤੇ ਉਹ ਕੋਈ ਜੌਬ ਜੂਬ ਕਰਦੇ ਆ?
ਨਹੀਂ, ਉਹ ਜੀਤੇ ਫੈਕਟਰੀ ਇੱਥੇ ਲੱਗੇ ਆ ਜੀ, ਜੀਤੇ ਫੈਕਟਰੀ 'ਚ ਲੱਗੇ ਹੋਏ ਆ ਜੀ।
ਅੱਛਾ, ਉਹ ਕਿੰਨੇ ਪੜ੍ਹੇ ਆ ਜੀ?
ਉਹ ਬੀਕਾਮ ਆ, ਗ੍ਰੈਜੂਏਟ।
ਅੱਛਾ, ਉਹ ਬੀਕਾਮ। ਕਿੰਨੀ ਉਹਨਾਂ ਦੀ ਤਨਖਾਹ ਕਿੰਨੀ ਕੁ ਹੈ ਉਹਦੀ ਜੀ?
ਉਹ 14,000 ਤਨਖਾਹ ਉਹਨਾਂ ਦੀ।
ਮੇਰੇ ਹਿਸਾਬ ਨਾਲ ਤੁਸੀਂ ਉਹਨਾਂ ਨਾਲੋਂ ਜ਼ਿਆਦਾ ਕਮਾਉਂਦੇ ਹੋਵੋਗੇ,
ਹਾਂਜੀ, ਵਧੀਆ ਚੱਲੀ ਜਾਂਦਾ ਬਸ ਮਹਾਰਾਜ ਦੀ।
ਪਰ ਪੜ੍ਹੇ ਵੀ ਘੱਟ ਹੈ ਤੇ ਜ਼ਿਆਦਾ ਵੀ ਕਮਾਉਂਦੇ ਹੋਵੋਗੇ।
ਹਾਂਜੀ, ਬਸ ਮਿਹਨਤ ਆਈ, ਸਾਡੀ ਮਿਹਨਤ ਵੀ ਬਹੁਤ ਜ਼ਿਆਦਾ ਹੈ ਜੀ। ਅਸੀਂ ਰਾਤ ਨੂੰ 12 ਵਜੇ ਆਟੇ ਵਾਲੇ golgappe ਬਣਾ ਕੇ ਤੇ ਸਵੇਰ 4 ਵਜੇ ਸੂਜੀ ਵਾਲੇ golgappe ਬਣਾਉਂਦੇ ਆ।
ਅੱਛਾ
4 ਘੰਟੇ ਪਏ ਨੇ ਇੱਕ ਦਿਨ ਦੇ ਵਿੱਚ।
ਅੱਛਾ, 4 ਘੰਟੇ ਪੈਂਦੇ ਹੋ।
ਹਾਂਜੀ, 4 ਘੰਟੇ ਪਏ।
ਵੇਖੋ ਮਿਹਨਤ ਨੂੰ ਵੀ ਸਲਾਮ ਹੈ। ਨਹੀਂ ਅੱਜ ਕੱਲ੍ਹ ਦੇ ਮੁੰਡੇ ਨਸ਼ੇ ਤੇ ਵੀ ਲੱਗ ਜਾਂਦੇ। ਵੇਖੋ ਲਿਫਾਫੇ ਪੈਕ ਹੋ ਹੋ ਕੇ ਆਈ ਜਾਂਦੇ ਆ ਨਾ ਤੁਹਾਡੇ। ਤੁਹਾਨੂੰ ਫਿਰ ਫੋਨ ਆਉਂਦਾ ਆਰਡਰ ਬੁੱਕ ਕਰਨ ਵਾਸਤੇ?
ਹਾਂਜੀ।
ਅੱਛਾ, ਫੋਨ ਤੇ ਤੁਸੀਂ ਪਹਿਲਾਂ ਹੀ ਆਰਡਰ ਬੁੱਕ ਕਰ ਦਿੰਦੇ ਹੋ ਵੀ ਕਿੰਨੇ ਕਿੰਨੇ golgappe, ਕਿੰਨੇ ਕਿੰਨੇ ਤਕਰੀਬਨ ਤੁਹਾਡਾ ਡੇਲੀ ਦੇ ਵਿੱਚ ਮੇਰੇ ਹਿਸਾਬ ਨਾਲ ਆਸੇ-ਪਾਸੇ ਪਿੰਡਾਂ ਦੇ ਵਿੱਚੋਂ ਕਾਫੀ ਆਰਡਰ ਆਉਂਦਾ ਹੋਊਗਾ।
ਹਾਂਜੀ ਹਾਂਜੀ। ਹਾਂਜੀ, ਡੇਲੀ ਆਉਂਦੇ ਆਰਡਰ ਜੀ।
ਵੇਖੋ ਕਾਫੀ ਆਰਡਰ ਆਉਂਦਾ ਗਾ ਇਹਨਾਂ ਦਾ ਆਸੇ-ਪਾਸਿਓਂ ਵੀ। ਤੇ ਮੈਂ ਕਾਫੀ ਜ਼ਿਆਦਾ ਵੇਖ ਰਿਹਾ ਗਾ ਵੀ ਇਹਨਾਂ ਦਾ ਰਿਸਪੌਂਸ ਵੀ ਬਹੁਤ ਜ਼ਿਆਦਾ, ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਤੁਹਾਡਾ ਰਿਸਪੌਂਸ ਮਿਲਣ ਲੱਗਿਆ ਕਿ ਹੁਣ ਵੀ ਹੁਣ ਪਹਿਲਾਂ ਵੀ ਹੈਗਾ ਸੀਗਾ?
ਨਹੀਂ, ਪਹਿਲਾਂ ਵੀ ਬਹੁਤ ਵਧੀਆ ਕੰਮ ਚੱਲਦਾ ਸੀ, ਪਰ ਵੀਡੀਓ ਤੋਂ ਬਾਅਦ ਥੋੜ੍ਹਾ ਬਹੁਤ ਵਧੀਆ ਚੱਲਣ ਲੱਗ ਗਿਆ ਜੀ, ਉਦੋਂ ਵਧੀਆ ਚੱਲਣ ਲੱਗ ਗਿਆ ਕੰਮ।
ਅੱਛਾ, ਵੀਡੀਓ ਤੋਂ ਬਾਅਦ ਪਹਿਲਾਂ ਹੁਣ।
ਹਾਂਜੀ, ਬਹੁਤ ਸਪੋਰਟ ਕੀਤੀ ਜੀ। ਸਾਰਿਆਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਸਪੋਰਟ ਕਰਦੇ ਆ ਜਾਂ ਕਰਨਗੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਅੱਛਾ ਅੱਛਾ ਜੀ, ਵੇਖੋ ਵੀ।
ਇੱਕ ਦੂਜੀ ਗੱਲ ਐ, ਉਦੋਂ ਹੀ ਜਿੱਦੇ ਵੀਡੀਓ ਪਹਿਲਾਂ ਬਣੀ ਸੀ ਉਦੋਂ ਹੀ ਪ੍ਰਵਾਸੀ ਭਰਾਵਾਂ ਨੂੰ ਥੋੜ੍ਹਾ ਗਲਤ ਵਰਡਿੰਗ ਬੋਲ ਗਏ ਸੀਗੇ, ਉਹਨਾਂ ਲਈ ਸਾਰਿਆਂ ਤੋਂ ਮਾਫੀ ਮੰਗਦੇ ਜੀ, ਸਾਰੇ ਪ੍ਰਵਾਸੀ ਭਰਾਵਾਂ ਤੋਂ ਹੀ ਮਾਫੀ ਮੰਗਦੇ ਅਸੀਂ।
ਅੱਛਾ, ਬਿਲਕੁਲ ਸਹੀ। ਵੇਖੋ ਆਹ ਮੁੰਡੇ ਨੇ ਬੜੀ ਧਿਆਨ ਨਾਲ ਗੱਲ ਕੀਤੀ ਹੈ, ਕਹਿੰਦਾ ਵੀ ਪ੍ਰਵਾਸੀ ਭਰਾ ਜਿਹੜੇ ਉਹ ਕਈ ਵਾਰੀ ਗੁੱਸਾ ਮੰਨ ਜਾਂਦੇ ਆ, ਪਰ ਹਾਂ ਬਿਲਕੁਲ।
ਹਾਂ ਵੀ ਉਹ ਗੁੱਸਾ ਨਾ ਮੰਨਣ ਮੇਰੀ ਗੱਲ ਦਾ ਜੀ, ਉਹਦੇ ਮੇਰੇ ਤੋਂ ਘਬਰਾਹਟ ਦੇ ਵਿੱਚ, ਹੈਜ਼ੀਟੇਸ਼ਨ ਵਿੱਚ ਕੈਮਰੇ ਮੂਹਰੇ ਹੋ ਜਾਂਦਾ, ਹੋ ਗਿਆ। ਹਾਂਜੀ। ਪਰ ਮੈਂ ਸਾਰਿਆਂ ਤੋਂ ਬਹੁਤ ਜ਼ਿਆਦਾ ਗਿਲਟੀ ਫੀਲ ਕੀਤਾ ਉਹ ਗੱਲ ਵਾਸਤੇ।
ਬਿਲਕੁਲ ਸੱਚੀ ਗੱਲ ਹੈ, ਕਹਿੰਦੇ ਵੀ ਗਲਤੀ ਮੰਨਣਾ ਬਹੁਤ ਵੱਡੀ ਗੱਲ ਹੁੰਦੀ ਹੈ। ਇਹ ਨੌਜਵਾਨ ਦੀ, ਬਾਈ ਤੁਹਾਡੀ ਉਮਰ ਕਿੰਨੀ ਕੁ ਹੈ?
ਮੇਰੀ ਹੈਗੀ 21 ਸਾਲਾਂ ਦੀ ਉਮਰ, ਮੇਰੇ ਭਰਾ ਦੀ 19 ਸਾਲ।
ਅੱਛਾ, ਤੁਹਾਡੀ 21 ਸਾਲਾਂ ਦੀ ਉਮਰ ਹੈ। ਤੇ ਤੁਹਾਡਾ ਜਿਹੜਾ ਪਲਾਨ ਲਿਖਿਆ ਗਾ, ਤੁਸੀਂ ਪੈਕੇਜ ਦਿੰਦੇ ਹੋ, ਉਹ ਕਿਵੇਂ ਸੋਚਿਆ ਫਿਰ ਤੁਸੀਂ?
ਉਹ ਅਸੀਂ ਬੈਠੇ ਸੀ ਪਹਿਲਾਂ, ਅੰਡਿਆਂ ਦਾ ਕੰਮ, ਐਗ ਰੋਲਾਂ ਦਾ ਕੰਮ ਕਰਦੇ ਹਾਂ ਜੀ। ਅੱਛਾ। ਉੱਥੇ ਬੈਠਿਆਂ ਨੇ ਇੱਕ ਦਿਨ ਸੋਚਿਆ ਵੀ ਆਪਾਂ ਗੋਲਗੱਪਿਆਂ ਦੀ ਰੇਹੜੀ ਲਾਉਣੀ ਆ ਤੇ ਆਪਾਂ ਯੂਨੀਕ ਜਿਹਾ ਕੰਮ ਕਰਨਾ ਇੱਕ ਵੱਖਰਾ। ਅੱਛਾ। ਉਹਦੇ ਫਿਰ ਅਸੀਂ ਸੋਚਿਆ ਸੀਗਾ ਜੀ।
ਫਿਰ ਤੁਸੀਂ ਅਨਲਿਮਟਿਡ ਖਾਂਦੇ ਇੱਥੇ ਲੋਕੀ ਆ ਕੇ ਗੋਲਗੱਪੇ?
ਹਾਂਜੀ, ਹਾਂਜੀ, ਬਹੁਤ ਖਾਂਦੇ।
ਵੇਖਿਆ ਆਪਾਂ ਕਈ ਵਾਰੀ ਵੇਖਦੇ ਵੀ ਹੁੰਦੇ ਆ, ਆਪਾਂ ਕਿਸੇ ਗੋਲਗੱਪੇ ਵਾਲੇ ਤੋਂ ਕਹਿ ਦਈਏ ਵੀ ਪਾਪੜੀ ਵੀ ਮੰਗ ਲਈਏ ਨਾ, ਉਹ ਬਾਅਦ ਵਿੱਚ ਕਹਿ ਦਿੰਦਾ ਹੈਗਾ ਵੀ ਭਾਈ ਮੈਂ ਤਾਂ ਐਕਸਟਰਾ ਪੈਸੇ ਲਊਂਗਾ। ਤੁਸੀਂ ਜਿਹੜੀ ਪਾਪੜੀ ਪੂਪੜੀ ਦਿੰਦੇ ਹੋ, ਉਹਦੇ ਐਕਸਟਰਾ ਤਾਂ ਨਹੀਂ ਪੈਸੇ ਲੈਂਦੇ?
ਨਹੀਂ, ਨਹੀਂ, ਕੋਈ ਪੈਸਾ ਨਹੀਂ, ਭਲੇ ਦੋ ਦੋ ਪਾਪੜੀਆਂ ਲੈ ਲੈਣ, ਕੋਈ ਚੱਕਰ ਨਹੀਂ ਹੈਗਾ। ਹਾਂਜੀ।
ਇਹ ਵੀ ਗੱਲ ਬਿਲਕੁਲ ਸਹੀ ਹੈ ਵੀ ਦੋ ਦੋ ਪਾਪੜੀਆਂ ਨਾਲ ਅਨਲਿਮਟਿਡ golgappe ਆ। ਫੈਮਿਲੀ ਵੀ ਆਈ ਹੈ, ਉਹ golgappe ਖਾਣ ਲੱਗੇ ਆ। ਬਹੁਤ ਵਧੀਆ ਵੈਸੇ ਵੀਰੇ ਦਾ ਰਿਸਪੌਂਸ ਹੈ। ਟਾਈਮ ਵੀ ਆਪਾਂ ਕਾਫੀ ਜ਼ਿਆਦਾ ਵੀਰੇ ਤੋਂ ਲਿਆ ਹੈਗਾ। ਤੁਹਾਨੂੰ ਵੀ ਜੇਕਰ ਤੁਸੀਂ golgappe ਖਾਣੇ ਆ, ਜਿਹੜਾ ਆਪਣਾ ਐਡਰੈਸ ਹੈ ਕੀ ਹੈਗਾ ਵੀਰ ਜੀ?
ਇਹ ਰਾਏ ਬਾਬੇ ਦੀ ਦੁਕਾਨ ਆਪਣੀ ਮੇਨ, ਇੱਥੇ ਮਾਰਕੀਟ ਵਿੱਚ ਰਾਏ ਬਾਬੇ ਦੀ ਦੁਕਾਨ ਆ ਬਠਿੰਡਾ ਰੋਡ ਤੇ।
ਅੱਛਾ, ਬਾਜਾਖਾਨਾ।
ਬਾਜਾਖਾਨਾ ਵਿੱਚ ਰਾਏ ਬਾਬੇ ਦੀ ਮੇਨ ਮਾਰਕੀਟ ਵਿੱਚ ਦੁਕਾਨ ਆ ਜੀ, ਉਹਨਾਂ ਦੇ ਸਾਹਮਣੇ ਲੱਗਦੀ ਆਪਣੀ ਰੇਹੜੀ, ਬਠਿੰਡਾ ਰੋਡ ਤੇ।
ਜਿਹੜਾ ਆਪਣਾ ਪੁਲ ਹੈ, ਪੁਲ ਦੇ ਸਾਹਮਣੇ।
ਬਠਿੰਡਾ ਰੋਡ।
ਬਠਿੰਡਾ ਰੋਡ ਤੇ ਉੱਥੇ ਆ।
ਹਾਂਜੀ, ਰਾਏ ਬਾਬੇ ਕੀ ਮੇਨ ਦੁਕਾਨ ਦੇ ਮੂਹਰੇ ਹੱਟੀ।
ਤੇ ਤੁਹਾਡੇ ਫਾਦਰ ਸਾਹਿਬ ਵੀ ਆਉਂਦੇ ਹੁੰਦੇ ਇੱਥੇ ਕਿ ਨਹੀਂ?
ਹਾਂਜੀ, ਆ ਜਾਂਦੇ ਹੁੰਦੇ।
ਠੀਕ ਹੈ, ਤੇ ਗੁਜ਼ਾਰਾ ਵਧੀਆ ਹੁੰਦਾ ਫਿਰ?
ਹਾਂਜੀ, ਬਹੁਤ ਵਧੀਆ।
ਖੁਸ਼ ਹੋ?
ਬਹੁਤ ਜ਼ਿਆਦਾ ਖੁਸ਼।
ਜਿਹੜੇ ਤੁਹਾਡੇ ਨਾਲ ਪੜ੍ਹਦੇ ਸੀਗੇ, ਉਹ ਤੁਹਾਨੂੰ ਟਿੱਚਰਾਂ ਨਹੀਂ ਕਰਦੇਗੇ?
ਸਾਰਾ ਕੁਝ ਝੱਲਣਾ ਪੈਂਦਾ ਜੀ।
ਅੱਛਾ।
ਜ਼ਿੰਦਗੀ ਇਹਦੇ ਵਿੱਚ ਸਭ ਉਤਾਰ ਚੜਾਵ ਸਾਰਾ ਆਉਂਦਾ ਰਹਿੰਦਾ ਬਸ।
ਬਿਲਕੁਲ ਸਹੀ ਗੱਲ ਹੈ। ਤੇ ਜਿਹੜੇ ਤੁਹਾਡੇ ਉਹ ਜਦੋਂ ਤੁਹਾਡਾ ਕੰਮ ਨਹੀਂ ਚੱਲਦਾ ਸੀਗਾ, ਜਦੋਂ ਤੁਸੀਂ ਪੜ੍ਹਦੇ ਸੀਗੇ ਹਨਾ, ਤਾਂ ਉਦੋਂ ਤੁਹਾਨੂੰ ਕਹਿੰਦੇ ਹੋਣਗੇ, "ਲੈ ਲਾ ਲਈ ਰੇਹੜੀ ਲਈ, ਕਮਾ ਲਏ ਪੈਸੇ, ਕਿੰਨੇ ਕਮਾ ਲਏ, ਟਿੱਚਰਾਂ ਬਥੇਰੇ।"
ਸਾਨੂੰ ਵੀ ਜੂਠੀਆਂ ਪਲੇਟਾਂ ਖਾਣ।
ਹਾਂਜੀ?
ਬਹੁਤ ਲੋਕਾਂ ਨੇ ਕਿਹਾ ਵੀ ਜੂਠੀਆਂ ਪਲੇਟਾਂ ਧੋਣ ਲੱਗ ਗਏ, ਵੀ ਕੋਈ ਚੱਜ ਦਾ ਕੰਮ ਕਰ ਲਓ।
ਅੱਛਾ।
ਹਾਂਜੀ, ਪਰ ਸਾਨੂੰ ਵਧੀਆ ਲੱਗਦਾ ਸੀ।
ਤੇ ਫਿਰ ਤੁਹਾਨੂੰ ਸ਼ੌਂਕ ਨਹੀਂ ਸੀ ਬਾਹਰ ਬੂਰ ਜਾ ਵੜਦੇ?
ਨਹੀਂ, ਸ਼ੌਂਕ ਵੀ ਹੁੰਦਾ ਸੀ ਥੋੜ੍ਹਾ।
ਅੱਛਾ।
ਫਾਈਨੈਂਸ਼ੀਅਲ ਪ੍ਰੋਬਲਮ ਸਾਡੀ ਉਹੀ ਹੈ ਨਹੀਂ ਸੀਗੀ ਉਸ ਟਾਈਮ ਦੇ ਵਿੱਚ ਜੀ। ਅੱਛਾ। ਵੀ ਬਾਹਰ ਅੰਦਰ ਜਾ ਵੜਦੇ ਸੀ।
ਠੀਕ ਹੈ।
ਹਾਂਜੀ।
ਵੇਖੋ, ਵੀਰ ਕਹਿੰਦਾ ਵੀ ਅਸੀਂ ਵੀ ਜਾ ਸਕਦੇ ਸੀ, ਪਰ ਉੱਦਾਂ ਦੀ ਸਾਡੇ ਕੋਲ ਜਿਹੜੇ ਪੈਸੇ ਟਕੇ ਇੰਨੇ ਹੈ ਨਹੀਂ ਸੀਗੇ, ਪਰ ਸ਼ੌਂਕ ਵੀ ਸੀ ਕੰਮ ਕਰਨ ਦਾ। ਤੇ ਬਾਹਰ ਜਾ ਕੇ ਵੀ ਬੰਦੇ ਨੇ ਕੰਮ ਹੀ ਕਰਨਾ ਹੁੰਦਾਗਾ। ਇੰਡੀਆ ਦੇ ਵਿੱਚ ਵੀ ਰਹਿ ਕੇ, ਪੰਜਾਬ ਦੇ ਵਿੱਚ ਰਹਿ ਕੇ ਵੀ ਬਾਈ ਆਪਦੀ ਚੰਗੇ ਕੰਮ ਕਰ ਰਿਹਾਗਾ, ਚੰਗਾ ਨਾਮ ਬਣ ਚੁੱਕਿਆ ਹੈਗਾ। ਵੀਰੇ, ਤੁਹਾਡਾ ਜਿਹੜਾ ਟਾਈਮਿੰਗ ਕੀ ਹੁੰਦਾਗਾ?
ਟਾਈਮਿੰਗ 12 ਤੋਂ 8 ਦੀ।
ਸਵੇਰ 12 ਵਜੇ ਆ ਜਾਂਦੇ ਹੋ, ਰਾਤ ਨੂੰ 8 ਵਜੇ ਤੱਕ ਇੱਥੇ ਰਹਿੰਦੇ ਹੋ, ਹੈਂ?
ਹਾਂਜੀ, 8 ਵਜੇ ਤੱਕ ਜੀ। 9 ਵੀ ਵੱਜ ਜਾਂਦੇ।
ਤੇ ਜਿਹੜਾ ਤੁਹਾਡਾ ਐਡਰੈਸ ਕੀ ਹੈਗਾ ਮੇਨ ਜਿਹੜਾ ਆਪਣਾ?
ਮੇਨ ਮਾਰਕੀਟ ਬਾਜਾਖਾਨਾ, ਰਾਏ ਬਾਬੇ ਦੀ ਦੁਕਾਨ ਜੀ, ਬਠਿੰਡਾ
ਰਾਜ ਬਾਬੇ ਦੀ ਦੁਕਾਨ ਹੈ, ਜਿਹੜਾ ਸਾਹਮਣੇ ਪੁਲ ਹੈ।
ਹਾਂਜੀ, ਉਹਦੇ ਬਠਿੰਡਾ ਰੋਡ।
ਬਠਿੰਡਾ ਰੋਡ। ਹਾਂਜੀ। ਉੱਥੇ ਖੜ੍ਹਦੇ ਆ। ਜੇਕਰ ਵੀਰ ਨੇ ਕਿਸੇ ਨੇ ਵੀ golgappe ਖਾਣੇ ਹੁੰਦੇ ਆ, ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਆਪਾਂ ਜਿਹੜੇ ਵੀਰ ਨੇ ਇਹਨਾਂ ਦੀ ਵੀਡੀਓ ਪੋਸਟ ਵਾਇਰਲ ਕੀਤੀ ਸੀਗੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਕੈਮਰਾਮੈਨ ਨੂੰ ਮੈਂ ਕਹੂੰਗਾ ਵੀ ਆਪਾਂ ਉਹ ਵੀਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਜਿਹੜੀ ਇਹਨਾਂ ਦੀ ਪੋਸਟ ਵਾਇਰਲ ਕੀਤੀ ਸੀ, ਫੋਟੋ ਇੱਕ ਪਾਈ ਸੀ ਹੈ ਨਾ ਆਪਣੇ ਪੇਜ ਤੇ, ਤੇ ਉਹਦੇ ਨਾਲ ਕਿੰਨਾ ਕੁ ਰਿਸਪੌਂਸ ਮਿਲਣ ਲੱਗਿਆ?
ਬਹੁਤ ਜ਼ਿਆਦਾ ਰਿਸਪੌਂਸ ਮਿਲਣ ਲੱਗ ਗਿਆ ਇਹਨਾਂ ਨੂੰ।
ਅੱਛਾ ਜੀ।
ਵੀਰ ਦਾ ਕੰਮ ਵੀ ਬਹੁਤ ਅੱਛਾ ਜੀ।
ਅੱਛਾ ਜੀ।
ਤੇ ਧਿਆਨ ਨਾਲ ਕੰਮ ਕਰਦੇ ਆ, ਸਫਾਈ ਬਹੁਤ ਜ਼ਿਆਦਾ ਜੀ।
ਅੱਛਾ ਜੀ।
ਗਲਵਜ਼ ਵਗੈਰਾ ਪਹਿਨੇ ਹੋਏ ਆ ਤੇ ਕਸਟਮਰ ਨੂੰ ਚੰਗਾ ਵਧੀਆ ਡੀਲ ਕਰਦੇ ਆ।
ਅੱਛਾ ਜੀ।
ਤੇ
ਜਿਹੜਾ ਕੋਈ ਮਿਲਾਵਟ ਮਲੂਵਟ ਤਾਂ ਨਹੀਂ ਕਰਦੇ ਗੇ? ਕਈ ਵਾਰੀ ਬਾਹਲਾ ਸਵਾਦ ਕਰਕੇ ਕਈ ਵਾਰੀ ਨਾ ਕੀ ਹੁੰਦਾ ਗਾ ਵੀ ਮਿਲਾਵਟ ਕਰਨ ਲੱਗ ਜਾਂਦੇ ਆ।
ਨਹੀਂ, ਨਹੀਂ।
ਤੁਹਾਨੂੰ ਇਸ ਚੀਜ਼ ਦੀ ਪਤਾ ਹੈਗਾ?
ਹਾਂਜੀ, ਹਾਂਜੀ, ਕਿਸੇ ਪ੍ਰਕਾਰ ਦੀ ਕੋਈ ਮਿਲਾਵਟ ਨਹੀਂ ਇਹਨਾਂ ਦੀ।
ਜੀ।
ਇਹ ਆਪ ਖੁਦ ਤਿਆਰ ਕਰਦੇ ਆ।
ਜੀ।
ਕੋਈ ਬਾਹਰੋਂ ਨਾ ਕੋਈ ਕੈਮੀਕਲ ਵਗੈਰਾ ਯੂਜ਼ ਕਰਦੇ ਆ।
ਜੀ।
ਵੈਸੇ ਆਪ ਘਰ ਦੀ ਵੀ ਕੋਈ ਵੀ ਚੀਜ਼ ਆ, ਉਹੀ ਇਹਨਾਂ ਨੇ ਵਿੱਚ ਤਿਆਰ ਕਰਨੀ ਹੈ।
ਹਾਂਜੀ। ਜਿਹੜਾ ਦਹੀਂ ਦੂਹੀਂ ਹੈ, ਉਹ ਆਪੇ ਘਰੇ ਤਿਆਰ?
ਆਪਦਾ ਘਰ ਦਾ ਤਿਆਰ ਆ ਜੀ ਦਹੀਂ। ਕੋਈ ਐ ਨਹੀਂ ਵੀ ਡੇਅਰੀ ਤੋਂ ਲੈ ਕੇ ਉਹ ਲਾ ਦੇਣਾ, ਇਹਨਾਂ ਨੇ ਆਪਦਾ ਖੁਦ ਤਿਆਰ ਆ ਦਹੀਂ।
ਅੱਛਾ ਜੀ।
ਉਹ ਯੂਜ਼ ਕਰਨਾ।
ਜਿਹੜਾ ਇਹ ਪਹਿਲਾਂ ਕਹਿੰਦੇ ਵੀ ਅਸੀਂ ਸਿਆਲਾਂ ਦੇ ਵਿੱਚ ਆਂਡੇ ਵੇਚਦੇ ਹੁੰਦੇ ਸੀਗੇ, ਐਗ ਰੋਲ ਦਾ ਕੰਮ ਕਰਦੇ ਸੀਗੇ, ਹਨਾ? ਤਾਂ ਹੁਣ ਇਹਨਾਂ ਨੇ ਉਸ ਤੋਂ ਬਾਅਦ ਜਿਹੜਾ ਆਪਣਾ ਗੋਲ ਗੱਪਿਆਂ ਦਾ ਸਟਾਲ ਲਾ ਲਈ। ਨਹੀਂ ਆਮ ਬੰਦਾ ਸੋਚਦਾ ਗਾ ਵੀ ਚਲੋ ਹੁਣ ਸਾਡਾ ਸੀਜ਼ਨ ਬੰਦ ਹੋ ਗਿਆ, ਹੁਣ ਅਸੀਂ ਐਸ਼ ਕਰਾਂਗੇ, ਵਿਹਲੇ ਰਵਾਂਗੇ, ਪਰ ਇਹਨਾਂ ਨੇ ਆਪਣਾ ਹਿੰਮਤ ਰੱਖੀ, ਆਪਣੇ ਆਪ ਨੂੰ ਜਜ਼ਬਾ ਰੱਖਿਆ ਮਿਹਨਤ ਕਰਨ ਦਾ, ਡੋਲੇ ਨਹੀਂ ਆਪਸ। ਦੋਨੇ ਭਰਾ, ਉਮਰ ਵੀ ਥੋੜ੍ਹੀ ਹੈ, ਜਜ਼ਬੇ ਵੀ ਵੱਡੇ ਆ ਤੇ ਆਪਣੇ ਪਰਿਵਾਰ ਨੂੰ ਵੀ ਵਧੀਆ ਤਰੀਕੇ ਨਾਲ ਚਲਾ ਰਹੇ ਆ।
ਕਿ ਮਿਹਨਤ ਹੀ ਮਿਹਨਤ ਬੋਲਦੀ ਹੈ ਬੰਦੇ ਦੀ, ਆਪਾਂ ਸਾਫ਼ ਸੁਥਰੀ ਮਿਹਨਤ ਕਰੀਏ ਤਾਂ ਇਮਾਨਦਾਰੀ ਨਾਲ ਸਭ ਕੁਝ ਰਿਜ਼ਲਟ ਤਾਂ ਆਉਂਦਾ ਜੀ।
ਵੇਖੋ, ਇਮਾਨਦਾਰੀ ਦੀ ਸਭ ਤੋਂ ਵੱਡੀ ਮਿਸਾਲ ਹੁੰਦੀ ਹੈ। ਇਮਾਨਦਾਰੀ ਕਰਕੇ ਕਹਿੰਦੇ ਵੀ ਇੱਕ ਤਾਂ ਰੱਬ ਤੇ ਵਿਸ਼ਵਾਸ ਰੱਖਣਾ ਚਾਹੀਦਾ, ਇੱਕ ਆਪਣੇ ਆਪ ਤੇ ਵਿਸ਼ਵਾਸ ਰੱਖਣਾ ਚਾਹੀਦਾ। ਆਪਣੇ ਆਪ ਤੇ ਵਿਸ਼ਵਾਸ ਰੱਖਣ ਕਰਕੇ ਅੱਜ ਭਰਾ ਕੋਲੇ ਮੇਲਾ ਲੱਗਿਆ ਪਿਆ, ਰਸ਼ ਹੋਇਆ ਪਿਆ ਗਾ। ਠੀਕ ਹੈ, ਤੁਸੀਂ ਵੀ ਆਪਣੇ ਆਪ ਤੇ ਵਿਸ਼ਵਾਸ ਰੱਖਿਆ ਕਰੋ। ਇਸੇ ਤਰ੍ਹਾਂ ਬਣੇ ਰਹੋ ਰਮਨ ਸੋਢੀ ਨਾਲ। ਧੰਨਵਾਦ।